ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਦਾ, ਤੁਹਾਡਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਨਾ ਜਿਹੜੇ ਸੱਜਣ ਮਿੱਤਰ ਆਪਣੇ ਨਾਲ ਨਵੇਂ ਜੁੜੇ ਨੇ, ਆਪਣੇ ਅੱਜ ਦੀ ਵੀਡੀਓ ਦੇ ਵਿੱਚ ਨਾ ਸੱਤ ਕੱਟੀਆਂ ਗੀਆਂ। ਪਹਿਲੇ ਨੰਬਰ ਤੇ ਦੋ ਸਾਲ ਦੀ ਕੱਟੀ, ਪੌਣੇ ਦੋ ਸਾਲ, ਡੇਢ ਸਾਲ ਤੇ ਸਵਾ ਸਾਲ, ਸਵਾ ਸਾਲ, ਸਵਾ ਸਾਲ ਤੇ ਨੌਂ ਮਹੀਨੇ। ਜਿਹੜੇ ਸੱਜਣ ਮਿੱਤਰ ਆਪਣੇ ਚੈਨਲ ਨਾਲ ਅੱਜ ਨਵੇਂ ਜੁੜੇ ਨੇ, ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਣਾ ਪਿੰਡ ਆ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ। ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਕੱਟੀ ਆ, ਦੋ ਸਾਲ ਦੀ ਉਮਰ ਆ ਦੀ ਤੇ ਬਹੁਤ ਸ਼ੌਕੀਨ ਕੱਟੀ ਆ ਤੇ ਚਾਰ ਥਣ ਨੇ, ਪੰਜਵੀਂ ਕੋਈ ਖੋਰ ਛਾਂਪ ਨੀ ਗੀ ਤੇ ਇੱਕ ਗੱਟਾ ਇਹਨੂੰ ਡੇਅਰੀ ਪ੍ਰੋਟੀਨ ਦਾ ਚਾਹੀਦਾ ਹੈਗਾ ਤੇ ਇੱਕ ਗੱਟੇ ਨਾਲ ਬਿਲਕੁਲ ਤਿਆਰ ਹੋ ਜਾਣੀ ਹੈ। ਤੇ ਕੱਟੀ ਪੂਰੀ ਵਜਨ ਵਜੂਦ ਤੇ ਕੱਦ ਕਾਠੀ ਵਾਲੀ ਆ, ਥੋੜੀ ਜਿਹੀ ਫਿੱਕੀ ਜ਼ਰੂਰ ਪੈਂਦੀ ਆ ਤੇ ਫੇਸ ਫੂਸ ਬਹੁਤ ਸੋਹਣਾ ਕੱਟੀ ਦਾ। ਤੇ ਨੰਬਰ ਦੋ ਤੇ ਕੱਟੀ ਇਹ ਵੀ ਬਹੁਤ ਚੰਗੀ ਆ, ਚਾਰ ਥਣ ਇਹਦੀ ਵੀ, ਪੂਰੀ ਚੰਗੀ ਝੋਲੀ ਆ ਇਹਦੀ ਵੀ। ਤੇ ਇਹ ਵੀ ਮੰਨ ਕੇ ਚੱਲ ਕੱਟੀ ਰਿੰਗ ਸਿੰਗ ਲੱਗਿਆ ਵਾ ਤੇ ਬਹੁਤ ਸੋਹਣਾ ਸਿੰਗ ਹੈਗਾ ਤੇ ਇਹ ਵੀ ਕੱਟੀ ਥੋੜੇ ਟਾਈਮ 'ਚ ਹੀ ਤਿਆਰ ਹੋ ਜੂਗੀ। ਦੋ ਹੈ?
ਇਹ ਕਿੰਨੀ ਕੁ ਉਮਰ ਦੀ ਆ? ਇਹ ਕਿੰਨੀ ਕੁ ਉਮਰ ਦੀ ਆ?
ਇਹ ਪੌਣੇ ਦੋ ਸਾਲ ਦੀ ਆ ਵੀਰੇ।
ਠੀਕ ਹੈ।
ਤੇ ਨੰਬਰ ਤਿੰਨ ਤੇ ਬਈ ਡੇਢ ਸਾਲ ਦੀ ਕੱਟੀ ਆ ਤੇ ਚਾਰ ਥਣ ਦੇ, ਜਾਮਣ ਵਰਗਾ ਰੰਗ ਆ ਕੱਟੀ ਦਾ, ਜਮਾ ਸ਼ਾਹ ਕਾਲੀ ਕੱਟੀ ਆ ਤੇ ਪੂਰੇ ਅੰਗੂਰਾਂ ਵਰਗੇ ਥਣ ਲੱਗੇ ਹੋਏ ਨੇ। ਕੱਟੀ ਵੀ ਬਹੁਤ ਸ਼ੌਕੀਨ ਆ, ਡੈਰੀ ਚੋਂ ਕੱਟੀ ਆਈ ਵੀ ਆਪਣੀ। ਸਿੰਗ ਸੁੰਗ ਬਹੁਤ, ਮੱਥਾ ਬਹੁਤ ਕੱਟਿਆਂ ਵਾਂਗੂ ਚੌੜਾ ਹੈਗਾ।
ਠੀਕ ਹੈ।
ਤੇ ਨੰਬਰ ਚਾਰ ਤੇ ਮੀਣੀ ਕੱਟੀ ਵੀਰੇ।
ਹੂੰ।
ਇਹਦੇ ਵੀ ਚਾਰ ਥਣ ਨੇ, ਸਵਾ ਸਾਲ ਦੀ ਉਮਰ ਹੈ ਤੇ ਮੀਣੀ ਆ ਸਿੰਗਾਂ ਤੋਂ ਤੇ ਬਹੁਤ ਸੋਹਣੀ ਵਜਨ ਵਜੂਦ ਵਾਲੀ ਕੱਟੀ ਆ। ਸੱਜਣ ਮਿੱਤਰ ਨੂੰ ਜਿਹੜੀ ਜ਼ਰੂਰਤ ਹੋਈ, ਚਾਰ ਨੰਬਰ ਤੇ ਮੀਣੀ ਕੱਟੀ ਆ। ਤੇ ਪੰਜ ਨੰਬਰ ਤੇ ਕੱਟੀ ਥੋੜੀ ਜਿਹੀ ਫਿੱਕੀ ਪੈਂਦੀ ਆ ਤੇ ਝੋਲੀ ਇਹਦੀ ਵੀ ਬਹੁਤ ਵਧੀਆ ਹੈਗੀ, ਜਮਾ ਥਣ ਬਹੁਤ ਸੋਹਣਾ ਲੱਗਿਆ ਪਿਆ।
ਸਹੀ ਆ।
ਬਹੁਤ ਚੰਗੀ ਬਣਨਾ ਨੇ ਕਰਮ ਵਾਲੀ ਨੇ। ਮੰਨ ਕੇ ਚੱਲ ਜਦੋਂ ਖੁਰਾਕ ਵਾਲੇ ਘਰੇ ਆ ਗਈ ਨਾ ਤੇ ਕੱਟੀ ਦੀ ਹੋਰ ਹੀ ਗੱਲ ਬਣ ਜਾਂਦਾ ਥੋੜੇ ਦਿਨਾਂ ਦੀ ਸੇਵਾ ਨਾਲ। ਤੇ ਨੰਬਰ ਛੇ ਤੇ ਸਵਾ ਸਾਲ ਕੱਟੀ ਦੀ ਉਮਰ ਆ, ਇਹ ਵੀ ਸਿੰਗਾਂ ਸੁੰਗਾਂ ਤੋਂ ਬਹੁਤ ਸੋਹਣੀ ਬਣੂਗੀ ਤੇ ਬਹੁਤ ਫੇਸ ਬਹੁਤ ਸੋਹਣਾ ਗਾ ਤੇ ਜਮਾ ਜੱਤ ਵਾਲੀ ਕੱਟੀ ਆ, ਚਾਰ ਥਣ ਨੇ ਇਹਦੇ ਵੀ ਵੀਰੇ।
ਥਣ ਦਾ। ਠੀਕ ਹੈ।
ਇਹ ਸੇਵਾ ਵਾਲੇ ਘਰੋਂ ਹੀ ਆਈ ਵੀ ਆ, ਇਹ ਤਾਂ ਜਾਨ ਵਾਲੀ ਕੱਟੀ ਆ ਤੇ ਇਹ ਵੀ ਥੋੜੇ ਟਾਈਮ 'ਚ ਹੀ ਨੇੜੇ ਲੱਗ ਜਾਣੀ ਆ। ਤੇ ਨੰਬਰ ਅੱਠ ਤੇ ਵੀਰੇ, ਸੱਤ ਦੇ ਸੌਰੀ, ਅੱਠ ਨੌਂ ਮਹੀਨਿਆਂ ਦੀ ਕੱਟੀ ਆ, ਚਾਰ ਥਣ ਇਹਦੇ ਵੀ।
ਹਾਂ। ਠੀਕ ਹੈ ਜੀ।
ਜੈਡ ਬਲੈਕ ਕੱਟੀ ਆ, ਜਮਾ ਜੈਡ ਬਲੈਕ
ਆਹ ਕਾਲੀ ਹੈਗੀ ਨਾ। ਹੂੰ।
ਤੇ ਬਹੁਤ ਸੋਹਣੀ ਗਿਆ, ਸਿੰਗ ਸੁੰਗ ਫੇਸ ਫੂਸ ਬਹੁਤ ਸੋਹਣਾ ਕੱਟੀ ਦਾ। ਤੇ ਜਿਹੜੇ ਵੀ ਸੱਜਣ ਮਿੱਤਰ ਨੂੰ ਆਪਣੇ ਚੈਨਲ ਤੇ ਵੀਡੀਓ ਦੇਖ ਕੇ ਕੱਟੀ ਦੀ ਜਿਹੜੀ ਦੀ ਵੀ ਜ਼ਰੂਰਤ ਹੋਈ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰੇ। ਧੰਨਵਾਦ ਜੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਸਤਿ ਸ਼੍ਰੀ ਅਕਾਲ।